ਦੋਹਾਂ ਰਾਣਿਆਂ ਮੂਹਰੇ ਖੜ੍ਹ ਅੰਮ੍ਰਿਤਪਾਲ ਦੇ ਹੱਕ 'ਚ ਗੱਜਣ ਵਾਲੇ ਨੌਜਵਾਨ ਦੇ ਬਦਲੇ ਸੁਰ, ਵੇਖੋ ਸਟੇਜ ਤੋਂ ਹੁਣ ਕਿਸਦੀ ਮਦਦ ਕਰਨ ਦਾ ਕਰ ਗਿਆ ਐਲਾਨ, ਵੀਡੀਓ ਤੇਜ਼ੀ ਨਾਲ ਹੋ ਰਹੀ ਵਾਇਰਲ। ਬੀਤੇ ਦਿਨੀਂ ਕਪੂਰਥਲਾ ਵਿਖੇ ਸਾਬਕਾ ਕੈਬਨਿਟ ਮੰਤਰੀ ਐਮਐਲਏ ਰਾਣਾ ਗੁਰਜੀਤ ਸਿੰਘ ਦੇ ਗ੍ਰਹਿ ਵਿਖੇ ਆਯੋਜਿਤ ਵਰਕਰ ਮੀਟਿੰਗ ਦੌਰਾਨ ਇੱਕ ਸਮਰਥਕ ਵੱਲੋਂ ਅੰਮ੍ਰਿਤਪਾਲ ਦੇ ਹੱਕ ਵਿੱਚ ਆਪਣੀ ਆਵਾਜ਼ ਬੁਲੰਦ ਕਰਨ ਦੀ ਵੀਡੀਓ ਵਾਇਰਲ ਹੋਈ ਸੀ। ਇਸ ਵਰਕਰ ਮੀਟਿੰਗ ਦੌਰਾਨ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੀ ਮੌਜੂਦ ਸਨ। ਇਸ ਦੌਰਾਨ ਦੋਹਾਂ ਰਾਣਿਆਂ ਮੂਹਰੇ ਖੜ੍ਹ ਇੱਕ ਨੌਜਵਾਨ ਅੰਮ੍ਰਿਤਪਾਲ ਦੇ ਹੱਕ 'ਚ ਆਪਣੀ ਆਵਾਜ਼ ਬੁਲੰਦ ਕਰਦਾ ਹੈ, ਜਿਸ 'ਚ ਉਹ ਰਾਣਾ ਪਰਿਵਾਰ ਨੂੰ ਟਿਕਟ ਨਾ ਮਿਲਣ ਦਾ ਹਵਾਲਾ ਦਿੰਦਾ ਹੈ। ਪਰ ਉਸ ਨੌਜਵਾਨ ਦੇ ਸੁਰ ਹੁਣ ਬਦਲੇ ਹੋਏ ਦਿਖਾਈ ਦੇ ਰਹੇ ਹਨ। ਕਪੂਰਥਲਾ ਵਿਖੇ ਇੱਕ ਸਿਆਸੀ ਸਟੇਜ ਤੋਂ ਹੁਣ ਹਲਕਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਜ਼ੀਰਾ ਦੀ ਮਦਦ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਵੀਡੀਓ ਹੁਣ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਅਤੇ ਚਰਚਾ ਦਾ ਵਿਸ਼ਾ ਵੀ ਬਣੀ ਹੋਈ ਹੈ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਸਾਨੂੰ ਨਾ ਅਨੰਦਪੁਰ ਸਾਹਿਬ ਮਿਲਿਆ, ਨਾ ਸਾਨੂੰ ਖਡੂਰ ਸਾਹਿਬ ਮਿਲਿਆ ਜੀ। ਜੋ ਪਬਲਿਕ ਦੀ ਆਵਾਜ਼ ਆ, ਬੇਸ਼ੱਕ ਅਸੀਂ ਰਾਣਾ ਇੰਦਰ ਪ੍ਰਤਾਪ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਜੀ, ਪਰ ਅੱਜ ਜੋ ਗਰਾਊਂਡ ਰਿਪੋਰਟ ਆ ਇਹਨਾਂ ਦੇ ਖਿਲਾਫ ਜਾ ਰਹੀ ਆ, ਕਾਂਗਰਸ ਦੇ ਖਿਲਾਫ ਜਾ ਰਹੀ ਆ। ਜੇ ਇੰਦਰ ਪ੍ਰਤਾਪ ਜੀ ਨੂੰ ਟਿਕਟ ਮਿਲਦੀ, ਬਹੁਤ ਵੱਡੀ ਲੀਡ ਨਾਲ ਜਿੱਤਦੇ। ਲੋਕਾਂ ਦੀ ਹਵਾ ਇਸ ਟਾਈਮ ਅੰਮ੍ਰਿਤਪਾਲ ਦੇ ਹੱਕ ਵਿੱਚ ਹੈ। ਅਸੀਂ ਇਹ ਖੂਹ ਸੁੱਟਣਗੇ, ਅਸੀਂ ਡਿੱਗਣ ਨੂੰ ਤਿਆਰ ਹਾਂ, ਪਰ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਦੂਜੇ ਪਾਸੇ ਵੋਟ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਵੀ ਭਾਜੀ, ਮੈਂ ਕਿਸੇ ਦੇ ਚੱਕੇ ਚਕਾਏ ਨਹੀਂ ਬੋਲਿਆ ਸੀ, ਕੋਈ ਨਸ਼ਾ ਖਾ ਕੇ ਨਹੀਂ ਬੋਲਿਆ ਸੀ। ਰਾਣਾ ਸਾਹਿਬ ਨੇ ਜੋ ਪ੍ਰੋਗਰਾਮ ਦਾ ਨਾਂ ਰੱਖਿਆ ਸੀ ਦਿਲ ਦੀਆਂ ਗੱਲਾਂ, ਇਹਨਾਂ ਨਾਲ ਹੀ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਉਹ 'ਚ ਜੋ ਬੋਲਿਆ ਮੈਂ ਆਪਣੀ ਹੋਸ਼ 'ਚ ਬੋਲਿਆ, ਕੋਈ ਕਿਸੇ ਦੇ ਕਹਿਣ ਤੇ ਨਹੀਂ ਬੋਲਿਆ ਔਰ ਸੱਚ ਬੋਲਿਆ। ਜੀਰਾ ਸਾਹਿਬ, ਤੁਹਾਨੂੰ ਪਹਿਲੀ ਗੱਲ ਜੀ ਆਇਆਂ। ਮੇਰਾ ਤੁਹਾਡੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ, ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਰਾਣਾ ਇੰਦਰ ਪ੍ਰਤਾਪ ਜੀ ਐਮਐਲਏ ਬਣਨ ਤੋਂ ਪਹਿਲਾਂ ਦੇ ਚੁਕੰਦਰ ਦੀਆਂ ਮੀਟਿੰਗਾਂ ਕਰਦੇ ਹੋਏ ਸਾਡੇ ਪਿੰਡ ਆਏ। ਇਹਨਾਂ ਨੂੰ ਇੱਕੋ ਗੱਲ ਕਹੀ ਵੀ ਜੇਕਰ ਖੜ ਗਏ ਨਾ, ਅਸੀਂ ਬਹਿਣ ਨਹੀਂ ਦੇਣਾ, ਭਾਵੇਂ ਜੋ ਵਾਲਾ ਵਾਂਸ ਦੇ ਕੇ ਖੜੇ ਰੱਖਣੇ ਪੈਣ। ਜੋ ਵਾਲਾ ਵਾਂਸ ਆ ਹੁੰਦਾ ਜੀ, ਆ ਸਾਹਮਣੇ ਲੱਗਾ। ਕੱਲ ਨੂੰ ਜਨ ਸਾਨੂੰ ਜੇ ਕਹੋ ਅਕਾਲੀ ਦਲ ਨੂੰ ਪਾ ਦਿਓ, ਝਾੜੂ ਨੂੰ ਪਾ ਦਿਓ, ਕਾਂਗਰਸ ਨੂੰ ਪਾ ਦਿਓ, ਸਾਡੇ ਖੂਨ ਦੀ ਗੱਲ ਹੈ ਨਹੀਂ। ਇਹ ਬਾਕੀ ਸੁਲਤਾਨਪੁਰ ਦਾ ਸੁਭਾਅ ਜਾਣ ਚੁੱਕੇ ਆ ਇੱਥੇ ਕੀ ਹੋ ਰਿਹਾ ਸਿਆਸਤ ਦੇ ਮਾਮਲੇ ਵਿੱਚ। ਮੈਡਮ ਪਿੰਦਰਜੀਤ ਕੌਰ ਜੀ ਦੋ ਵਾਰ ਦੇ ਮੰਤਰੀ ਪਾਸੇ, ਸਰਦਾਰ ਨਵਤੇਜ ਸਿੰਘ ਚੀਮਾ ਤੁਹਾਡੇ ਸਾਹਮਣੇ ਆ ਜੀ। ਰਾਣਾ ਇੰਦਰ ਪ੍ਰਤਾਪ ਇੱਕ ਸੌ ਸਤਾਰਾਂ ਵਿੱਚੋਂ ਇੱਕ ਆਜ਼ਾਦ ਜਿੱਤਿਆ ਰਾਣਾ ਇੰਦਰ ਪ੍ਰਤਾਪ, ਸਾਰੇ ਪੰਜਾਬ ਦਾ ਇਤਿਹਾਸ ਆ ਜੀ। ਅਸੀਂ ਜਦੋਂ ਇਹਨਾਂ ਦੇ ਨਾਲ ਹਾਂ, ਲੇਕਿਨ ਜੋ ਕੁਝ ਹੋਇਆ ਉਹ ਮੈਂ ਗਲਤੀ ਮੰਨਾਂ, ਇਹ ਗੱਲ ਗਲਤ ਆ। ਮੈਂ ਆਪਣੀ ਹੋਸ਼ 'ਚ ਰਹਿ ਕੇ ਕੀਤਾ। ਅੱਜ ਮੈਂ ਜੋ ਕਹਿਣ ਲੱਗਾ, ਮੈਂ ਕਿਸੇ ਦੀ ਧੌਣ ਤੇ ਗੋਡਾ ਰੱਖੇ ਨਹੀਂ ਕਹਿਣ ਲੱਗਾ। ਇੱਥੋਂ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਧੌਣ ਤੇ ਗੋਡਾ ਰੱਖਦੇ, ਉਹ ਰੱਖਦੇ ਜਿਨ੍ਹਾਂ ਦੇ ਰੱਖਦੇ ਆ। ਇਹ ਜ਼ਿੰਮੇਵਾਰੀ ਬਾਬੇ ਨਾਨਕ ਦੇ ਹੱਥ ਆ। ਇਹ ਮੈਂ ਆਪਣੀ ਸੂਝ-ਬੂਝ ਨਾਲ ਗੱਲ ਕਰ ਰਿਹਾ ਜੋ ਕਰ ਰਿਹਾ।
ਉਸ ਦਿਨ ਜੋ ਅਸੀਂ ਗੱਲਾਂ ਕੀਤੀਆਂ, ਦਿਲ ਦੀਆਂ ਗੱਲਾਂ ਕੀਤੀਆਂ, ਉਸ ਤੋਂ ਬਾਅਦ ਵੱਡੇ ਰਾਣਾ ਸਾਹਿਬ, ਸਾਡੇ ਬਜ਼ੁਰਗ ਰਾਣਾ ਗੁਰਜੀਤ ਸਿੰਘ ਜੀ ਨੇ ਸਾਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਕਿ ਸਰਦਾਰ ਕੁਲਬੀਰ ਸਿੰਘ ਜੀ ਨੂੰ ਟਿਕਟ ਮੈਂ ਦਵਾਈ ਆ। ਉਸ ਤੋਂ ਬਾਅਦ ਸੁਲਤਾਨਪੁਰ ਵਿਧਾਨ ਸਭਾ ਹਲਕਾ ਸਾਰਾ ਕੁਲਬੀਰ ਸਿੰਘ ਜੀਰਾ ਜੀ ਤੁਹਾਡੇ ਨਾਲ ਥੰਮ ਵਾਂਗ ਖੜਾ ਵਾ। ਜੋ ਸਾਡਾ ਨਾਰਾ ਸੀ, ਜਿੱਥੇ ਰਾਣਾ ਉੱਥੇ ਜਾਣਾ ਜਾਣਾ, ਅਸੀਂ ਉਸ ਨਾਰੇ ਤੇ ਅੱਜ ਵੀ ਕਾਇਮ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।